ਸੰਗੀਤ ਨੂੰ ਪਰਮਾਤਮਾ ਦੇ ਨਾਲ ਮਿਲਣ ਦਾ ਸਭ ਤੋਂ ਵਧੀਆ ਤੇ ਵੱਡਾ ਜ਼ਰੀਆ ਮੰਨਿਆ ਜਾਂਦਾ ਹੈ। ਜੇਕਰ ਗੱਲ ਕਰੀਏ ਤਾਂ ਸਾਰੇ ਇਹ ਕਹਿੰਦੇ ਹਨ ਕਿ ਜਿਸ ਇਨਸਾਨ ਕੋ ਕੰਠ ਹੈ, ਆਵਾਜ਼ ਹੈ, ਉਸ 'ਤੇ ਪਰਮਾਤਮਾ ਦੀ ਖਾਸ ਕਿਰਪਾ ਹੈ। ਤੁਸੀਂ ਬਹੁਤ ਸਾਰੇ ਗਾਇਕ ਦੇਖੇ ਹੋਣਗੇ, ਬਹੁਤ ਸਾਰੇ ਐਕਟਰ ਦੇਖੇ ਹੋਣਗੇ, ਪਰ ਚੰਦ ਨਾਂ ਅਜਿਹੇ ਹਨ ਜਿਹੜੇ ਸਾਦਗੀ ਦੇ ਕਰਕੇ ਮਸ਼ਹੂਰ ਹਨ, ਜਿਨ੍ਹਾਂ ਵਿੱਚੋਂ ਕੰਵਰ ਗਰੇਵਾਲ ਮੈਨੂੰ ਯਾਦ ਆਉਂਦੇ ਹਨ। ਪਰ ਬਟਾਲਾ ਦਾ ਇੱਕ ਐਸਾ ਸਿੰਗਰ ਜਿਸ ਨੇ ਨਾਮਨਾ ਖੱਟਿਆ ਹੈ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ, ਮੇਰੇ ਕਹਿਣ ਦਾ ਮਤਲਬ ਭਾਰਤ ਦਾ ਪੰਜਾਬ ਅਤੇ ਪਾਕਿਸਤਾਨ ਦਾ ਪੰਜਾਬ, ਲੱਖਾਂ ਫੈਨ ਫਾਲੋਅਰ ਨੇ, ਲੱਖਾਂ ਲੋਕ ਪਸੰਦ ਕਰਦੇ ਹਨ, ਪਰ ਸਾਦਗੀ ਇੰਨੀ ਹੈ ਕਿ ਤੁਸੀਂ ਪਹਿਲੀ ਝਲਕ ਨਾਲ ਪਹਿਚਾਣ ਨਹੀਂ ਸਕਦੇ ਕਿ ਇਹ ਇਨਸਾਨ ਐਡਾ ਵੱਡਾ ਸਿੰਗਰ ਹੋ ਸਕਦਾ ਹੈ। ਮੇਰੀਆਂ ਗੱਲਾਂ ਦਾ ਮਤਲਬ ਉਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਪੇਸ਼ ਕਰ ਰਿਹਾ, ਜਿੰਦ ਕਾਹਲੋਂ। ਤਸਵੀਰਾਂ ਸਾਂਝੀਆਂ ਕਰ ਰਿਹਾ, ਹਾਰਮੋਨੀਅਮ ਤੇ ਬੈਠੇ ਹਨ। ਥੋੜ੍ਹੀ ਦੇਰ ਤੋਂ ਪਹਿਲਾਂ ਅਸੀਂ ਇਹਨਾਂ ਕੋਲ ਗੀਤ ਵੀ ਸੁਣ ਚੁੱਕੇ ਹਾਂ। ਕੋਸ਼ਿਸ਼ ਕਰਾਂਗੇ ਇੱਕ ਦੋ ਗੀਤ ਫਿਰ ਲਾਈਵ ਤੁਹਾਨੂੰ ਸੁਣਾਈਏ। ਉਸ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਕਰੀਬ ਸੱਠ ਤੋਂ ਸੱਤਰ ਗੀਤ ਗਾ ਚੁੱਕੇ ਹਨ ਔਰ ਵਿਦੇਸ਼ਾਂ ਦਾ ਟੂਰ ਵੀ ਗਾਇਕੀ ਦੇ ਸਿਰ ਤੇ ਕਰ ਚੁੱਕੇ ਹਨ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, Parshawan ਚੈਨਲ ਤੇ ਸਭ ਤੋਂ ਸਵਾਗਤ ਹੈ। ਸਭ ਤੋਂ ਪਹਿਲਾਂ ਦੱਸੀਏ ਕਿ ਚੇਟਕ ਕਿੱਦਾਂ ਲੱਗੀ, ਕਿਉਂਕਿ ਪਹਿਲਾ ਪ੍ਰਸ਼ਨ ਇਹੀ ਹੁੰਦਾ ਹੈ ਕਿ ਚੇਟਕ ਕਿੱਦਾਂ ਲੱਗੀ। ਇੱਕ ਜੱਟ ਫੈਮਿਲੀ 'ਚ ਪੈਦਾ ਹੋਏ ਹੋ, ਸਭ ਕੁਝ ਹੈ ਮਾਲਕ ਦੀ ਕਿਰਪਾ ਨਾਲ, ਪਰ ਸੰਗੀਤ ਦੀ ਚੇਟਕ ਕਿੱਦਾਂ ਲੱਗੀ?
ਸਭ ਤੋਂ ਪਹਿਲਾਂ ਤਾਂ ਮੈਂ Parshawan ਚੈਨਲ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦਾ ਜੀ। ਇਹ ਧੰਨਵਾਦ ਹੈ ਜੀ, ਤੁਸੀਂ ਮੇਰੇ ਕੋਲ ਆਏ। ਚੇਟਕ ਮੈਂ ਕਹਿ ਕਹਿ ਸਕਦਾ ਭਾਜੀ ਕਿ ਇਹ ਇਹ ਪਰਮਾਤਮਾ ਵੱਲੋਂ ਹੀ ਲੱਗ ਜਾਂਦੀ ਹੈ ਜੀ। ਚੰਗੀ ਗਾਇਕੀ ਛੋਟੇ ਹੁੰਦਿਆਂ ਹੀ ਸੁਣਨ ਦਾ ਸ਼ੌਂਕ ਪੈ ਗਿਆ ਸੀ, ਉਹ ਬੂਰ ਪੈਂਦਾ ਗਿਆ, ਵੱਧਦੀ ਗਈ, ਵੱਧਦੀ ਗਈ, ਅਖੀਰ ਫਿਰ ਇਹਦੀ ਬਕਾਇਦਾ ਤਾਲੀਮ ਲੈ ਕੇ ਸਿੱਖਣਾ ਸ਼ੁਰੂ ਕਰ ਦਿੱਤਾ, ਫਿਰ ਗਾਉਣਾ ਵੀ ਸ਼ੁਰੂ ਕਰ ਦਿੱਤਾ।
ਜਿੰਦ ਕਾਹਲੋਂ ਨੂੰ ਹੁਣ ਤੇ ਲੱਖਾਂ ਲੋਕ ਜਾਣਦੇ ਨੇ, ਸੋਸ਼ਲ ਮੀਡੀਆ ਤੇ ਵੀ ਉੱਦਾਂ ਵੀ ਮਿਲਦੇ ਨੇ। ਮੈਂ ਗੱਲ ਥੋੜ੍ਹੀ ਕਰ ਰਿਹਾ ਉਸ ਦੌਰ ਦੀ ਜਦੋਂ ਜਿੰਦ ਕਾਹਲੋਂ ਨੂੰ ਕੋਈ ਨਹੀਂ ਸੀ ਜਾਣਦਾ। ਫਸਟ ਟਾਈਮ ਜਿੰਦ ਕਾਹਲੋਂ ਨੇ ਮਾਈਕ ਫੜਿਆ, ਸਟੇਜ 'ਤੇ ਗਿਆ, ਮਨ 'ਚ ਕੀ ਸੀ, ਡਰ ਸੀ ਜਾਂ ਕੌਨਫੀਡੈਂਸ ਸੀ? ਕਿਹੜਾ ਗੀਤ ਸਭ ਤੋਂ ਪਹਿਲਾਂ ਸਟੇਜ 'ਤੇ ਤੁਸੀਂ ਦਰਸ਼ਕਾਂ ਦੇ ਰੂਬਰੂ ਕੀਤਾ?
ਮੈਂ ਪਹਿਲਾਂ ਜਦੋਂ ਗਾਣਾ ਗਾਇਆ ਸੀ ਲੋਕਾਂ ਦੇ ਸਾਹਮਣੇ, ਉਹ ਸਾਡੇ ਕਾਲਜ ਦਾ ਫੰਕਸ਼ਨ ਸੀ ਜੀ।
ਕਿਹੜਾ ਕਾਲਜ ਸੀ?
ਬੇਰਿੰਗ ਕਾਲਜ ਜੀ। ਅਤੇ ਯੂਥ ਫੈਸਟੀਵਲ ਬੇਰਿੰਗ ਕਾਲਜ ਦੇ ਵਿੱਚ ਬਹੁਤ ਵੱਡਾ ਹੁੰਦਾ ਸੀ ਇਹਨੂੰ। ਅਤੇ ਸ਼ਿਵ ਕੁਮਾਰ ਬਟਾਲਵੀ ਦਾ ਗਾਣਾ ਸੀ, ਅਤੇ ਬਿਨਾਂ ਮਿਊਜ਼ਿਕ ਤੋਂ ਮੈਂ ਬੋਲਿਆ ਸੀ ਉਹ। ਅਤੇ ਲਿਟਰਲੀ ਮੇਰੀਆਂ ਲੱਤਾਂ ਕੰਬ ਰਹੀਆਂ ਸੀ ਕਿ ਉਹ ਮੈਨੂੰ ਪਤਾ ਸੀ ਕਿ ਮੇਰੀਆਂ ਲੱਤਾਂ ਕੰਬ ਰਹੀਆਂ। ਜਿਹੜੇ ਸੁਣਨ ਵਾਲੇ ਸੀ ਉਹਨਾਂ ਨੂੰ ਲੱਗਾ ਸੀ ਬੰਦਾ ਬੜੇ ਕੌਨਫੀਡੈਂਸ ਦੇ ਨਾਲ ਗਾ ਕੇ ਗਿਆ। ਮੈਨੂੰ ਐਕਸਪੀਰੀਅੰਸ ਅੱਜ ਤੱਕ ਨਹੀਂ ਭੁੱਲਦਾ ਜੀ ਉਹ।
ਫਿਰ ਇਸ ਤੋਂ ਬਾਅਦ ਕਹਿੰਦੇ ਨੇ ਗੁਰੂ ਦੀ ਤਲਾਸ਼ ਹੁੰਦੀ ਹੈ, ਕਿਉਂਕਿ ਸੰਗੀਤ ਦੀ ਚਟਕ ਲੱਗ ਗਈ, ਪਹਿਲਾ ਗੀਤ ਗਾਤਾ, ਰੂਬਰੂ ਹੋ ਗਏ ਦਰਸ਼ਕਾਂ ਦੇ, ਫਿਰ ਮਨ 'ਚ ਆਇਆ ਕਿ ਸੰਗੀਤ ਸਿੱਖਣਾ। ਫਿਰ ਜਿੰਦ ਕਾਹਲੋਂ ਨੇ ਕਿਹਨੂੰ ਉਸਤਾਦ ਧਾਰਿਆ, ਇਹ ਵੱਡੀ ਨੌਲੇਜ ਹੈ ਦਰਸ਼ਕਾਂ ਵਾਸਤੇ। ਫਿਰ ਕਿਸ ਤਰ੍ਹਾਂ ਉਹਨਾਂ ਕੋਲ ਤਾਲੀਮ ਲਈ ਸੰਗੀਤ ਦੀ ਅਤੇ ਕਿੰਨਾ ਕੁ ਰਿਆਜ਼ ਸ਼ੁਰੂ ਕੀਤਾ?
ਮੈਂ ਜੀ ਮੈਂ ਖੁਸ਼ਕਿਸਮਤ ਹਾਂ ਕਿ ਮੇਰੇ ਉਸਤਾਦ ਓਮ ਪ੍ਰਕਾਸ਼ ਜੀ ਸਨ। ਬਹੁਤ ਹੀ ਵਧੀਆ ਉਹਨਾਂ ਦੀ ਕਹਿ ਸਕਦੇ ਹਾਂ ਕਿ ਪਰਮਾਤਮਾ ਨੇ ਉਹਨਾਂ ਨੂੰ ਰੂਹ ਜਿਹੜੀ ਉਹ ਬਖਸ਼ੀ ਸੀ।
ਮੈਂ ਬੜਾ ਤੁਹਾਨੂੰ ਦਿਲਚਸਪ ਕਿੱਸਾ ਦੱਸਦਾ ਕਿ ਮੈਂ ਜਦੋਂ ਉਹਨਾਂ ਕੋਲ ਸਿੱਖਣਾ ਸ਼ੁਰੂ ਕੀਤਾ ਤਾਂ ਛੇ ਮਹੀਨੇ ਮੈਂ ਸਾਰੇ ਗਾਮਾ ਪਾ ਤੋਂ ਉਹਨਾਂ ਤੋਂ ਵੱਧ ਮੈਨੂੰ ਕੁਝ ਨਹੀਂ ਸਿਖਾਇਆ। ਅਤੇ ਉਹ ਥੋੜ੍ਹੀ ਜਿਹੀ ਮਤਲਬ ਕਹਿ ਲਓ ਕਿ ਕਮ ਅਕਲੀ ਸੀ ਜਾਂ ਕੁਝ ਵੀ, ਤਾਂ ਮੈਨੂੰ ਇੱਕ ਦਿਨ ਮੈਂ ਤਹੱਈਆ ਕਰਕੇ ਗਿਆ ਕਿ ਅੱਜ ਵੀ ਜੇ ਇਹੀ ਕੰਮ ਹੋਇਆ ਤਾਂ ਫਿਰ ਨਹੀਂ ਆਉਣਾ ਇੱਥੇ, ਇਹ ਤਾਂ ਦੱਸਦੇ ਹੀ ਕੁਝ ਨਹੀਂ। ਹੁਣ ਉਸਤਾਦ ਜੀ ਨੇ ਮੇਰੀ ਅੱਖ ਪੜ੍ਹ ਲਈ। ਦੇਖੋ, ਉਸਤਾਦ ਐਵੇਂ ਨਹੀਂ ਕਹਿੰਦੇ, ਮੈਨੂੰ ਆਂਦੇ ਵੀ ਆਓ ਅੱਜ। ਉਹਨਾਂ ਦੀ ਇੱਕ ਇੱਕ ਸਭ ਤੋਂ ਵੱਡੀ ਮਤਲਬ ਖੂਬਸੂਰਤੀ ਇਹ ਸੀ ਕਿ ਉਹ ਕਿਸੇ ਨੂੰ ਤੂੰ ਨਹੀਂ ਸੀ ਕਹਿੰਦੇ। ਮੈਨੂੰ ਕਹਿੰਦੇ, ਆਓ ਕਾਹਲੋਂ ਸਾਹਿਬ, ਅੱਜ ਤੁਹਾਡਾ ਰਾਗ ਸ਼ੁਰੂ ਕਰੀਏ। ਅਤੇ ਮੈਂ ਲਿਟਰਲੀ ਰੋ ਪਿਆ ਉੱਥੇ। ਮੈਂ ਕਿਹਾ, ਉਸਤਾਦ ਜੀ, ਮੈਨੂੰ ਛੇ ਮਹੀਨੇ ਹੋ ਗਏ ਆਉਂਦਿਆਂ ਅਤੇ ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲਣਾ। ਮੈਂ ਕਿਹਾ, ਅੱਜ ਮੈਂ ਆਹ ਸੋਚ ਕੇ ਆਇਆ ਸਾਂ। ਆਂਦੇ, ਪੁੱਤਰ, ਮੈਂ ਤੇਰੀਆਂ ਅੱਖਾਂ 'ਚ ਹੀ ਪੜ੍ਹ ਲਿਆ ਸੀ ਉਹ। ਅਤੇ ਮੈਂ ਕਿਹਾ, ਤੁਸੀਂ ਛੇ ਮਹੀਨੇ ਕਿਉਂ? ਆਂਦੇ ਵੀ ਛੇਆਂ ਮਹੀਨਿਆਂ 'ਚ ਤੇਰਾ ਸਾਹ ਪੱਕਾ ਹੋਇਆ, ਅੱਜ ਤੂੰ ਕਾਬਲ ਹੋਇਆ ਕਿ ਤੂੰ ਕਿਸੇ ਰਾਗ ਦੀ ਜਿਹੜੀ ਸ਼ੁਰੂਆਤ ਕਰ ਸਕੇ। ਮਤਲਬ ਉਹ ਇੱਕ ਬੜਾ ਉਹ ਤਜਰਬਾ ਮੈਂ ਆਪਣੀ ਪੂਰੀ ਜ਼ਿੰਦਗੀ 'ਤੇ ਲਾਗੂ ਕਰ ਦਿੱਤਾ ਮੁੜ ਕੇ ਕਿ ਵਾਕਿਆ ਜਿਹੜੇ ਉਸਤਾਦ ਲੋਕ ਨੇ ਨਾ, ਉਹਨਾਂ ਨੂੰ ਕਦੀ ਵੀ ਗਲਤ ਨਹੀਂ ਸਮਝਣਾ ਚਾਹੀਦਾ। ਜਿਹੜੀ ਚੀਜ਼ ਉਹਨਾਂ ਨੇ ਦੇਣੀ ਹੈ, ਉਹਨਾਂ ਨੇ ਸਿਰਫ ਅਗਲੇ ਦੀ ਡੈਡੀਕੇਸ਼ਨ ਨੂੰ ਦੇਖ ਕੇ ਫਿਰ ਝੋਲੀ 'ਚ ਪਾਉਣੀ ਆ।
ਜਿੰਦ ਕਾਹਲੋਂ ਜੀ, ਤੁਹਾਡਾ ਪਹਿਲਾ ਜਿਹੜਾ ਗੀਤ ਸੁਪਰ ਹਿੱਟ ਹੋਇਆ, ਕਦੇ ਨਾ ਕਦੇ ਸਾਡੀ ਯਾਦ ਆਏਗੀ, ਇੱਥੇ ਨਹੀਂ ਪਾਕਿਸਤਾਨ 'ਚ ਲੋਕਾਂ ਰੀਲਾਂ ਵੀਡੀਓ ਬਣਾਈਆਂ, ਉਹਨਾਂ ਦੇ ਮਿਲੀਅਨ 'ਚ ਵਿਊਅਰ ਨੇ।
ਹਾਂਜੀ, ਜੀ
ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਵਾਸਤੇ ਦੋ ਅਲਫਾਜ਼ ਉਸ ਗੀਤ ਦੇ ਹੋ ਜਾਣ।
ਜ਼ਰੂਰ ਜੀ, ਮੈਂ ਕੋਸ਼ਿਸ਼ ਕਰਦਾ ਕਿਉਂਕਿ ਮੈਨੂੰ ਕਾਫੀ ਚਿਰ ਹੋ ਗਿਆ ਮੈਂ ਇਸ ਗਾਣੇ ਨੂੰ ਗਾਇਆ ਵੀ ਨਹੀਂ। ਹੋ ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜ੍ਹੇ ਚਿਰਾਂ ਬਾਅਦ ਆਊਗੀ। ਉਦੋਂ ਤੱਕ ਤੈਥੋਂ ਹਾਂ, ਉਦੋਂ ਤੱਕ ਤੈਥੋਂ ਬੜੀ ਦੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ, ਹੋ ਕੇ ਤੇਰੇ ਸ਼ਹਿਰੋਂ ਮਸ਼ਹੂਰ ਚਲੇ ਜਾਵਾਂਗੇ।
ਕਿਆ ਹੀ ਬਾਤ ਹੈ। ਪਰਿਵਾਰ 'ਚ ਕੌਣ ਕੌਣ ਹੈ ਅਤੇ ਪਰਿਵਾਰ ਦਾ ਸਹਿਯੋਗ, ਕਿਉਂਕਿ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਬੰਦਾ ਇੱਕ ਕਦਮ ਨਹੀਂ ਚੱਲ ਸਕਦਾ। ਕੌਣ ਕੌਣ ਹੈ ਪਰਿਵਾਰ ਦੇ ਵਿੱਚ, ਕਿਹਦਾ ਕਿਹਦਾ ਕਿੰਨਾ ਕਿੰਨਾ ਸਹਿਯੋਗ ਤੁਹਾਨੂੰ?
ਮੇਰੇ ਦੋ ਬ੍ਰਦਰ ਨੇ ਜੀ, ਉਹ ਯੂ ਐਸ ਏ ਨੇ, ਬੜੇ ਚਿਰ ਤੋਂ, ਮਤਲਬ ਪੱਚੀ ਤੀਹ ਸਾਲ ਤੋਂ ਉੱਥੇ ਨੇ ਜੀ। ਇੱਕ ਮੇਰੀ ਸਿਸਟਰ ਆ, ਮੇਰੇ ਪਿਤਾ ਜੀ ਆ, ਮਦਰ ਮੇਰੇ ਐਕਸਪਾਇਰ ਹੋ ਚੁੱਕੇ ਆ, ਮੇਰੀ ਬੈਟਰ ਹਾਫ, ਇੱਕ ਮੇਰੀ ਬੇਟੀ ਹੈ ਜੀ ਚੌਦਾਂ ਸਾਲ ਦੀ।
ਪਰਿਵਾਰ ਦਾ ਸਹਿਯੋਗ ਕਿਸ ਤਰ੍ਹਾਂ ਦਾ, ਪਰਿਵਾਰ ਕਿੱਦਾਂ ਦੀ ਸਪੋਰਟ ਕਰਦਾ ਜੋ ਰਿਆਜ਼ ਕਰਦੇ ਹੋ ਜਾਂ ਬਾਹਰ ਹੁੰਦੇ ਹੋ, ਟੂਰ 'ਤੇ ਹੁੰਦੇ ਹੋ, ਕੰਮ ਟਾਈਮ ਨਹੀਂ ਦੇ ਸਕਦੇ ਪਰਿਵਾਰ ਨੂੰ, ਉਦੋਂ ਪਰਿਵਾਰ ਕਿਸ ਤਰ੍ਹਾਂ ਸਪੋਰਟ ਕਰਦਾ?
ਮੈਂ ਕਹਿੰਦਾ ਜੀ ਮੈਂ ਬੜਾ ਖੁਸ਼ਕਿਸਮਤ ਹਾਂ, ਪਰਿਵਾਰ ਨੇ ਹੀ ਮੈਨੂੰ ਇੱਥੋਂ ਤੱਕ ਪਹੁੰਚਾਇਆ, ਕਿਉਂਕਿ ਜੇ ਪਰਿਵਾਰ ਤੁਹਾਡਾ ਸਹਿਯੋਗ ਨਾ ਕਰੇ ਤੁਸੀਂ ਕੁਛ ਨਹੀਂ ਕਰ ਸਕਦੇ। ਮੇਰੇ ਬ੍ਰਦਰ ਵੱਡੇ ਅਨੂਪ ਜੋਤ, ਮੇਰੇ ਭਾਬੀ ਜੀ, ਮੇਰੇ ਪਿਤਾ ਜੀ, ਜਿੰਨਾ ਚਿਰ ਮੇਰੇ ਮਦਰ ਰਹੇ ਇਸ ਦੁਨੀਆ ਦੇ ਉੱਤੇ, ਉਹਨਾਂ ਨੂੰ ਮੇਰੇ ਗਾਣੇ ਸੁਣਨ ਦਾ ਬੜਾ ਸ਼ੌਂਕ ਹੁੰਦਾ ਸੀ। ਉਸ ਤੋਂ ਬਾਅਦ ਮੇਰੀ ਬੈਟਰ ਹਾਫ, ਮੈਂ ਕਹਿੰਦਾ ਕਿ ਮੈਂ ਫੇਰ ਲੱਕੀ ਰਿਹਾ ਕਿ ਉਹਨਾਂ ਨੇ ਵੀ ਮੇਰਾ ਬੜਾ ਸਾਥ ਦਿੱਤਾ। ਹੁਣ ਸਗੋਂ ਮੇਰੀ ਬੇਟੀ ਮੈਨੂੰ ਦੱਸਦੀ ਰਹਿੰਦੀ ਕਿ ਪਾਪਾ, ਤੁਸੀਂ ਇੱਦਾਂ ਦੇ ਗਾਣੇ ਗਾਇਆ ਕਰੋ, ਹੁਣ ਪੁਰਾਣੇ ਜਿਹੜੇ ਸਟਾਈਲ ਦੇ ਤੁਸੀਂ ਬੋਲਦੇ ਲੋਕ ਸੁਣਦੇ ਨਹੀਂ।
ਜਿੰਦ ਕਾਹਲੋਂ ਜੀ, ਲੱਗਦਾ ਨਹੀਂ ਹੈ ਕਿ ਜੇ ਮੈਂ ਇੱਕ ਗੱਲ ਕਵਾਂ, ਹੁਣ ਜਿਹੜੀ ਗਾਇਕੀ ਹੈ ਲੋਕ ਦੇਖਣੀ ਪਸੰਦ ਕਰਦੇ ਆ। ਇੱਕ ਪਹਿਲਾ ਦੌਰ ਸੀ ਜਦੋਂ ਸਰਦੂਲ ਸਿਕੰਦਰ, ਸਾਬਰ ਕੋਟੀ ਵਰਗੇ ਸਿੰਗਰ ਵੀ ਫੇਮਸ ਹੋਏ, ਪਰ ਹੁਣ ਜੇ ਵੇਖੀਏ ਤਾਂ ਗਾਇਕੀ ਵੇਖਣ ਵਾਲੀ ਹੋ ਗਈ। ਲੋਕ ਪਹਿਲੇ ਵੇਂਹਦੇ ਕਿ ਸਿੰਗਰ ਸੋਹਣਾ, ਉਹਨੇ ਸੋਹਣੇ ਕੱਪੜੇ ਪਾਏ ਆ, ਗਹਿਣਾ ਗੱਟਾ ਪਾਇਆ, ਨੱਚਦਾ ਟੱਪਦਾ। ਉਸ ਤੋਂ ਬਾਅਦ ਲਾਸਟ ਵਿੱਚ ਜਾ ਕੇ ਪੰਜਵੇਂ ਛੇਵੇਂ ਨੰਬਰ 'ਤੇ ਲੋਕ ਕੋਈ ਮਾੜਾ ਮੋਟਾ ਸੁਰ ਦਾ ਗਿਆਨ ਦਿੰਦੇ। ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਚੇਂਜ ਆ ਗਿਆ?
ਵਾਕਿਆ ਤੁਹਾਡੀ ਗੱਲ ਬਿਲਕੁਲ ਹੰਡਰਡ ਪਰਸੈਂਟ ਸਹੀ ਹੈ ਕਿ ਲੋਕ ਗਾਇਕੀ ਵੇਖਣਾ ਚਾਹੁੰਦੇ ਆ ਅਤੇ ਵੇਖਣਾ ਵੀ ਉਹਨੂੰ ਬੜੇ ਅੱਪਰ ਲੈਵਲ ਦੇ ਉੱਪਰ ਚਾਹੁੰਦੇ ਆ। ਇਸ ਤਰ੍ਹਾਂ ਦੇ ਗਾਣੇ ਜਿਹੜੇ ਮੈਡਲੀ ਵਾਲੇ ਆ ਜਾਂ ਦੂਸਰੇ ਨੇ, ਰੋਮਾਂਟਿਕ ਗਾਣੇ ਨੇ, ਸੈਡ ਗਾਣੇ ਨੇ, ਸੂਫੀ ਨੇ, ਇਹਨਾਂ ਨੂੰ ਸੁਣਨਾ ਪਸੰਦ ਘੱਟ ਕਰਨ ਲੱਗ ਪਈ ਹੈ ਜਨਰੇਸ਼ਨ। ਇੱਕ ਦਿਨ ਇਹ ਦੌਰ ਵਾਪਸ ਆਏਗਾ ਫਿਰ। ਟਰੀਟਮੈਂਟ ਮਿਊਜ਼ਿਕ ਨੂੰ ਨਵੀਂ ਚਾਹੀਦੀ ਆ ਇਹਨਾਂ ਚੀਜ਼ਾਂ ਨੂੰ ਪ੍ਰੈਜੈਂਟ ਕਰਨ ਵਾਸਤੇ, ਅਤੇ ਮੈਂ ਨਵੇਂ ਜਿਹੜੀ ਜਨਰੇਸ਼ਨ ਦੇ ਮਿਊਜ਼ਿਕ ਡਾਇਰੈਕਟਰ ਉਹਨਾਂ ਨਾਲ ਰਲ ਕੇ ਇੱਕ ਬਹੁਤ ਵੱਡਾ ਹੰਭਲਾ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਵੀ ਦੁਆ ਕਰਿਓ ਕਿ ਜੇ ਮੈਂ ਉਹਦੇ 'ਚ ਕਾਮਯਾਬ, ਕਿਤੇ ਥੋੜ੍ਹੀ ਜਿਹੀ ਵੀ ਕਾਮਯਾਬੀ ਮਿਲ ਗਈ, ਤਾਂ ਮੈਨੂੰ ਲੱਗਦਾ ਕਿ ਜੋ ਬੱਚੇ ਅੱਜ ਦੇ ਦੇਖਣਾ ਚਾਹੁੰਦੇ ਆ, ਉਹ ਦੇਖਣ ਦੇ ਨਾਲ ਨਾਲ ਉਹਨਾਂ ਨੂੰ ਜਿਹੜੀ ਮਿਆਰੀ ਗਾਇਕੀ ਗਾਇਕੀ ਆ ਉਹਦਾ ਸਵਾਦ ਵੀ ਚਖਾਵਾਂਗੇ ਜ਼ਰੂਰ।
ਜਿੰਦ ਕਾਹਲੋਂ ਨੂੰ ਲੱਖਾਂ ਲੋਕ ਸੁਣਦੇ ਨੇ, ਫੋਲੋ ਕਰਦੇ ਨੇ।
ਜੀ
ਜਿੰਦ ਕਾਹਲੋਂ ਕਿਹੜੇ ਸਿੰਗਰ ਨੂੰ ਸੁਣਦਾ, ਪੰਜਾਬੀ ਸਿੰਗਰ ਜਾਂ ਹਿੰਦੀ ਸਿੰਗਰ, ਦੋਵੇਂ ਦੱਸ ਦਿਓ, ਕਿਹਨੂੰ ਸੁਣਨਾ ਪਸੰਦ ਕਰਦੇ ਹੋ?
ਮੈਂ ਸਭ ਤੋਂ ਵੱਧ ਨੁਸਰਤ ਫਤਿਹ ਅਲੀ ਖਾਨ ਸਾਹਿਬ ਨੂੰ ਸੁਣਿਆ ਜੀ, ਅਤੇ ਲਤਾ ਜੀ ਨੂੰ ਬਹੁਤ ਸੁਣਿਆ, ਆਸ਼ਾ ਭੋਸਲੇ ਜੀ, ਕਿਸ਼ੋਰ ਕੁਮਾਰ, ਯਮਲਾ ਜੀ। ਯਮਲਾ ਜੀ ਦੇ ਗਾਣੇ ਮੈਨੂੰ ਬਹੁਤ ਵਧੀਆ ਲੱਗਦੇ। ਉਸ ਤੋਂ ਬਾਅਦ ਆਪਣੇ ਗੁਰਦਾਸ ਮਾਨ ਭਾਅ ਜੀ ਅਤੇ ਸਤਿੰਦਰ ਸਰਤਾਜ, ਹਾਂ ਮੈਂ ਭੁੱਲ ਚੱਲਿਆ ਸੀ, ਉਹਨਾਂ ਨੂੰ ਵੀ ਮੈਂ ਬਹੁਤ ਲਾਈਕ ਕਰਦਾ।
ਜੱਟ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਪਰਿਵਾਰ ਚੰਗਾ ਖਾਸਾ ਨਾਂ ਰੱਖਦਾ, ਡੈਡੀ ਸਰਪੰਚ ਨੇ। ਜਦੋਂ ਗਾਇਕੀ ਸ਼ੁਰੂ ਕੀਤੀ ਤਾਂ ਪਿੰਡ ਵਾਲਿਆਂ ਕਿਹਾ ਨਹੀਂ ਕਿ ਸਰਪੰਚਾਂ ਦਾ ਮੁੰਡਾ, ਸਰਦਾਰਾਂ ਦਾ ਮੁੰਡਾ, ਕੋਠੀਆਂ ਕਾਰਾਂ ਤਾਂ ਹੈਗੀਆਂ ਵਾ, ਪੈਲੀ ਜਾਇਦਾਦ ਹੈਗੀ, ਕਿਹੜੇ ਕੰਮਾਂ 'ਚ ਪੈ ਗਿਆ?
ਬਿਲਕੁਲ ਜੀ, ਮੈਂ ਪਿਤਾ ਜੀ ਨੂੰ ਕਈ ਵਾਰੀ ਉਹ ਕਹਿੰਦੇ ਸੀ ਕਿ ਪੰਚ ਸਾਹਿਬ ਮੁੰਡਾ ਕਿਹੜੇ ਕੰਮ 'ਚ ਪੈ ਗਿਆ, ਅਤੇ ਉਹ ਬੜਾ ਬੇਬਾਕੀ ਨਾਲ ਜਵਾਬ ਦੇ ਦਿੰਦੇ, ਆਂਦੇ ਉਹਦੀ ਜ਼ਿੰਦਗੀ ਆ, ਉਹਨੇ ਜਿਹੜਾ ਡਿਸੀਜ਼ਨ ਲਿਆ, ਮੈਂ ਦਖਲ ਅੰਦਾਜ਼ੀ ਨਹੀਂ ਕਰਦਾ, ਪਰ ਮੈਨੂੰ ਇੰਨਾ ਪਤਾ ਵੀ ਮੇਰਾ ਪੁੱਤ ਗਾਉਂਦਾ ਸੋਹਣਾ। ਬਸ ਮੇਰੇ ਵਾਸਤੇ ਉਹ ਬੜਾ ਵੱਡਾ ਕੰਪਲੀਮੈਂਟ ਸੀ ਉਹੀ।
ਤੁਹਾਡਾ ਗੀਤ ਕਿਸੇ ਫੇਮਸ ਸਿੰਗਰ ਨੇ ਦੁਬਾਰਾ ਰਿਪੀਟ ਕਰਕੇ ਗਾਇਆ, ਉਸ ਦਾ ਜ਼ਿਕਰ ਕਰ ਰਹੇ ਸੀ ਤੁਸੀਂ ਉਹ ਕੈਮਰਾ, ਮੈਂ ਚਾਹੁੰਦਾ ਕੈਮਰੇ 'ਤੇ ਵੀ ਜ਼ਿਕਰ ਕਰੀਏ। ਉਹ ਗੀਤ ਇੱਥੇ ਨਹੀਂ, ਪਾਕਿਸਤਾਨ 'ਚ ਵੀ ਲੱਖਾਂ ਲੋਕਾਂ ਨੇ ਸੁਣਿਆ। ਉਸ ਤੋਂ ਬਾਅਦ ਜਦੋਂ ਸਿੰਗਰ ਨੇ ਉਹ ਗੀਤ ਗਾਇਆ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਉਹ ਗੀਤ ਸੁਣ ਕੇ?
ਦੇਖੋ, ਗਾਣਾ ਤਾਂ ਭਾਅ ਜੀ ਐਕਚੁਅਲੀ ਮੇਰੀ ਪਹਿਚਾਣ ਉਸੇ ਗਾਣੇ ਨੇ ਬਣਾਈ ਸੀ। ਉਦੋਂ ਮੇਰਾ ਤਜਿੰਦਰ ਕਾਹਲੋਂ ਦੇ ਨਾਂ 'ਤੇ ਐਕਚੁਅਲੀ ਉਹ ਗਾਣਾ ਰਿਲੀਜ਼ ਹੋਇਆ ਸੀ, ਫਿਰ ਮੇਰੇ ਜਿੰਦ ਕਾਹਲੋਂ ਦੇ ਨਾਂ ਬੈਨਰ ਹੇਠ ਆਉਣ ਲੱਗ ਪਏ।
ਉਹ ਜਦੋਂ ਗਾਣਾ ਮੈਂ ਸੁਣਿਆ ਤਾਂ ਮੇਰੇ ਇੱਕ ਵਾਰੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਗਾਣਾ ਬੜੀ ਅਜ਼ੀਮ ਸ਼ਖਸੀਅਤ ਨੇ ਬਾਬੂ ਸਿੰਘ ਮਾਨ, ਉਹਨਾਂ ਕੋਲੋਂ ਮੈਂ ਲਿਆ ਸੀ ਗਾਣਾ ਉਹ। ਅਤੇ ਉਹਨਾਂ ਨੇ ਹਰਭਜਨ ਮਾਨ ਉਹਨਾਂ ਨੇ ਉਹ ਗਾਣਾ ਬੋਲਿਆ ਸੀ। ਚਲੋ ਬੋਲ ਵੀ ਲਿਆ ਸੀ, ਮੈਨੂੰ ਇਸ ਗੱਲ ਦਾ ਵੀ ਕੋਈ ਰੰਜ ਨਹੀਂ ਸੀ, ਪਰ ਕਮ ਸੇ ਕਮ ਉਹਨਾਂ ਨੂੰ ਜ਼ਿਕਰ ਜ਼ਰੂਰ ਕਰਨਾ ਚਾਹੀਦਾ ਸੀ ਕਿ ਇਹ ਮੈਂ ਗਾਣਾ ਫਲਾਣੇ ਸਿੰਗਰ ਨੇ ਬੋਲਿਆ ਸੀ ਅਤੇ ਮੈਂ ਉਸੇ ਭਰਾ ਦਾ ਗਾਣਾ ਦੁਬਾਰਾ ਬੋਲ ਰਿਹਾ।
ਦੋ ਬੋਲ ਉਸ ਗੀਤ।
ਮੈਂ ਇੱਦਾਂ ਸੁਣਾਉਣਾ ਜੀ ਉਹ ਤੁਹਾਨੂੰ, ਤੇਰੇ ਪਿੰਡ ਗਈ ਸਾਂ ਵੀਰਾ ਸੀ ਗਾਣਾ ਉਹ, ਤੁਸੀਂ ਸੁਣ ਕੇ ਦੇਖਿਓ, ਫਿਰ ਮੈਨੂੰ ਦੱਸਿਓ ਜੀ। ਕੋਈ ਸਾਂਝ ਨਾ ਰਹਿੰਦੀ ਧੀਆਂ ਦੀ, ਜਦ ਮਰ ਜਾਂਦੇ ਨੇ ਮਾਪੇ ਵੇ, ਜਦ ਵੀਰ ਮਰਨ ਜੂ ਪੇਕਿਆਂ ਦੀ, ਤਦ ਉਜੜੀ ਉਜੜੀ ਜਾਪੇ ਵੇ। ਮੈਂ ਕਿਹੜੇ ਵੇੜੇ ਪੈਰ ਧਰਾਂ, ਕਮਲੀ ਜੀ ਹੋ ਕੇ ਮੁੜਿਆ, ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰ ਨੀ ਤੋਂ ਰੋ ਕੇ ਮੁੜਿਆ।
ਜਿੰਦ ਕਾਹਲੋਂ ਜੀ, ਜਿਹਨੂੰ ਕਹਿੰਦੇ ਆ ਰੋਮ ਰੋਮ ਲੂਈ ਕੰਡੇ ਖੜੇ ਹੋ ਗਏ। ਹੁਣ ਜਿੰਨੇ ਸਿੰਗਰ ਨੇ ਉਹ ਫਿਲਮਾਂ ਦੇ ਹੱਥ ਅਜਮਾ ਰਹੇ ਨੇ, ਕੋਈ ਸਫਲ ਹੋ ਗਿਆ, ਕੋਈ ਸਟਰਗਲ ਕਰ ਰਿਹਾ, ਕਈਆਂ ਫਿਲਮਾਂ ਚਲੋ ਨਹੀਂ ਵੀ ਚੱਲਦੀਆਂ। ਜਿੰਦ ਕਾਹਲੋਂ ਨੇ ਕਦੀ ਕੋਸ਼ਿਸ਼ ਨਹੀਂ ਕੀਤੀ, ਕਦੀ ਮਾਈਂਡ 'ਚ ਨਹੀਂ ਆਇਆ ਕਿ ਹੁਣ ਮੈਂ ਵੀ ਇੱਕ ਐਕਟਰ ਦੇ ਤੌਰ 'ਤੇ ਆਪਣੀ ਕਿਸਮਤ ਨੂੰ ਅਜਮਾਵਾਂ?
ਮੈਂ ਜੀ ਸਿੱਧੂ ਮੂਸੇਵਾਲਾ ਦੀ ਲਾਸਟ ਮੂਵੀ ਸੀ ਨਾ ਜਿਹੜੀ ਯੈਸ ਯੈਸ ਆਮ ਸਟੂਡੈਂਟ, ਉਹਦੇ 'ਚ ਥੋੜ੍ਹਾ ਜਿਹਾ ਕੰਮ ਕੀਤਾ। ਉਹ ਵੀ ਮੈਂ ਅਤੇ ਮੇਰੇ ਪਾਰਟਨਰ ਜਿਹੜੇ ਕ ਸਰਦਾਰ ਕਵਲਜੀਤ ਸਿੰਘ ਮਾਨਾ ਵਾਲਾ ਸੀ, ਦੋਵਾਂ ਨੇ ਵਰਕ ਕੀਤਾ ਸੀ। ਮੇਰਾ ਦਿਲ ਮਤਲਬ ਇਸ ਪੱਖੋਂ ਨਹੀਂ ਕਿ ਮੈਂ ਐਕਟਰ ਨਹੀਂ ਹਾਂ, ਪਰ ਮੈਨੂੰ ਉਹਨਾਂ ਨੇ ਜ਼ੋਰ ਪਾ ਕੇ ਕਿਹਾ ਕਿ ਨਹੀਂ, ਥੋੜ੍ਹਾ ਬਹੁਤਾ ਹੀ ਕਰੋ, ਕਰਨਾ ਜ਼ਰੂਰ ਆ। ਉਹਦੇ ਵਿੱਚ ਮੈਂ ਪਹਿਲੀ ਵਾਰੀ ਮਤਲਬ ਮੂਵੀ ਦੇ ਵਿੱਚ ਕੰਮ ਕੀਤਾ। ਕੱਚੇ ਧਾਗੇ ਮੂਵੀ ਲਈ ਮੈਂ ਗਾਇਆ, ਹੁਣ ਇੱਕ ਹਿੰਦੀ ਮੂਵੀ ਉਹਦੇ ਲਈ ਵੀ ਗਾ ਕੇ ਆਇਆ। ਅਤੇ ਪਰਮਾਤਮਾ ਕਰੇ, ਸੱਚੇ ਪਾਤਸ਼ਾਹ ਆਪਣੀ ਮਿਹਰ ਬਣਾ ਕੇ ਰੱਖੇ, ਜਦੋਂ ਇਹ ਗਾਣੇ ਮਾਰਕੀਟ 'ਚ ਆਉਣਗੇ, ਜੇ ਚੰਗੇ ਲੱਗਣਗੇ ਤਾਂ ਫਿਰ ਮੌਕਾ ਮਿਲੇਗਾ ਜੀ।
ਕਿਹੜੀ ਕਿਹੜੀ ਵਿਦੇਸ਼ੀ ਧਰਤੀ ਦਾ ਟੂਰ ਕਰ ਚੁੱਕੇ ਹੋ ਐਜ਼ ਅ ਸਿੰਗਰ, ਇਸ ਪੇਸ਼ੇ ਦੇ ਤੌਰ 'ਤੇ ਕਿੱਥੇ ਕਿੱਥੇ ਜਾ ਚੁੱਕੇ?
ਮੈਂ ਭਾਅ ਜੀ ਆਸਟ੍ਰੇਲੀਆ ਗਿਆ, ਇੰਗਲੈਂਡ ਗਿਆ, ਕੈਨੇਡਾ ਗਿਆ, ਬਸ।
ਗਾਇਕੀ ਨਾਲ ਨਾਲ ਲਿਖਣ ਦਾ ਵੀ ਸ਼ੌਂਕ ਹੈ, ਆਫ ਕੈਮਰਾ ਤੁਸੀਂ ਦੱਸ ਰਹੇ ਸੀ।
ਜੀ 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 ਜੀ।
ਹੁਣ ਤੱਕ ਕਿੰਨੇ ਕੁ ਗੀਤ ਲਿਖ ਚੁੱਕੇ ਹੋ ਅਤੇ ਲਿਖਣ ਦਾ ਸ਼ੌਂਕ ਜਿਹੜਾ ਨਾਲ ਨਾਲ ਗਾਇਕੀ ਦੇ ਉਹ ਕਿੱਦਾਂ ਪਿਆ?
ਮੈਨੂੰ ਲੱਗਦਾ ਭਾਅ ਜੀ ਕਿ ਸਿੰਗਰ ਥੋੜ੍ਹਾ ਬਹੁਤਾ ਰਾਈਟਰ ਹੁੰਦਾ ਹੀ ਆ, ਅਤੇ ਕਿਉਂਕਿ ਮੈਂ ਆਪਣੇ ਸਟੂਡੀਓ ਦੇ ਵਿੱਚ ਕੰਮ ਵੀ ਤਕਰੀਬਨ ਜਿਹੜਾ ਡੰਮੀ ਦਾ ਕੰਮ ਆ, ਕੰਪੋਜੀਸ਼ਨ ਦਾ ਕੰਮ ਆ, ਬੇਸਿਕ ਕੰਮ ਜਿਹੜਾ ਉਹ ਖੁਦ ਹੀ ਕਰਦਾ। ਅਤੇ ਮੈਂ ਕੋਲ ਅੱਠ ਦਸ ਗਾਣੇ ਲਿਖੇ ਆ, ਉਹਦੇ ਵਿੱਚੋਂ ਕੁਝ ਮੈਂ ਆਪ ਵੀ ਬੋਲੇ ਨੇ।
ਬਸ ਇੰਨਾ ਕੁ ਤੁਰਦਾ ਰਹਿੰਦਾ ਕੰਮ, ਜਦੋਂ ਕੋਈ ਚੀਜ਼ ਚੰਗੀ ਲੱਗਦੀ ਆ ਉਹਨੂੰ ਲਿਖ ਦਈਦਾ, ਜੇ ਚੰਗੀ ਲੱਗੇ ਤਾਂ ਫਿਰ ਗਾਣਾ ਬਣਾ ਲਈਦਾ।
ਲਾਸਟ ਸਵਾਲ, ਯੂਥ ਨੂੰ, ਖਾਸ ਕਰਕੇ ਜਿਹੜੇ ਨਵੇਂ ਸਿੰਗਰ ਨੇ ਜਾਂ ਸੰਗੀਤ ਨੂੰ ਜਿਹੜੇ ਪਿਆਰ ਕਰਦੇ ਸਰੋਤੇ ਤੁਹਾਨੂੰ ਪਸੰਦ ਕਰਦੇ ਆ ਜਾਂ ਚੰਗੀ ਗਾਇਕੀ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਆਪਣੇ ਵੱਲੋਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਮੈਂ ਚਲੋ ਐਡੀ ਕੋਈ ਵੱਡੀ ਸ਼ਖਸੀਅਤ ਨਹੀਂ ਆ ਕਿ ਮੈਂ ਯੂਥ ਨੂੰ ਕੋਈ ਮੈਸੇਜ ਦੇਵਾਂ, ਕਿਉਂਕਿ ਯੂਥ ਮੈਨੂੰ ਮੈਨੂੰ ਲੱਗਦਾ ਕਿ ਕਾਫੀ ਸਿਆਣਾ ਹੈ ਯੂਥ। ਥੋੜ੍ਹਾ ਜਿਹਾ ਦੁੱਖ ਲੱਗਦਾ ਕਿ ਜਦੋਂ ਕੁਛ ਗਾਣੇ ਜਿਹੜੇ ਸਾਡੇ ਸਮਾਜ ਨੂੰ ਮਤਲਬ ਪ੍ਰਵਾਨ ਨਹੀਂ ਗਏ, ਉਸ ਤਰ੍ਹਾਂ ਦੇ ਗਾਣੇ ਵੀ ਹਿੱਟ ਹੋ ਜਾਂਦੇ ਆ। ਇੱਕ ਮੈਨੂੰ ਸਭ ਤੋਂ ਵੱਧ ਦੁੱਖ ਲੱਗਦਾ ਕਿ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਨਾ ਭਾਜੀ, ਸਮਝ ਨਹੀਂ ਆਉਂਦੀ ਕਿ ਕੀ ਚੱਲ ਰਿਹਾ। ਕੋਈ ਕੋਈ ਵਿੰਗਾ ਟੇਢਾ, ਸੌਰੀ ਮੈਂ ਗੱਲ ਕਹਿਣ ਡਿਆ, ਕੋਈ ਬੰਦਾ ਜਿਹਨੂੰ ਪਤਾ ਵੀ ਨਹੀਂ ਹੈ ਕਿ ਮੈਂ ਕੀ ਬੋਲਣਾ ਅਤੇ ਕੀ ਨਹੀਂ ਬੋਲਣਾ, ਸਾਡੇ ਲੋਕਾਂ ਦੀ ਮੈਂਟੈਲਿਟੀ ਇੱਦਾਂ ਦੀ ਹੋ ਗਈ ਹੈ, ਉਹਨੂੰ ਹਿੱਟ ਕਰ ਦਿੰਦੇ ਆ। ਮੈਨੂੰ ਸਮਝ ਨਹੀਂ ਲੱਗਦੀ।
ਇਹ 'ਚ ਕਸੂਰ ਕਿਹਦਾ ਮੰਨਦੇ ਹੋ, ਉਸ ਸ਼ਖਸ ਦਾ ਮੰਨਦੇ ਹੋ ਕਿ ਜਾਂ ਜਿਹੜੇ ਉਹਨੂੰ ਹੱਲਾਸ਼ੇਰੀ ਦੇ ਰਹੇ ਉਹਨਾਂ ਦਾ ਮੰਨਦੇ ਹੋ?
ਨਹੀਂ, ਉਹ ਉਸ ਸ਼ਖਸ ਦਾ ਭਾਜੀ ਕੀ ਕਸੂਰ ਹੈ? ਗੱਲ ਇਹ ਆ, ਹੁਣ ਇੱਕ ਬੰਦਾ ਜਿਹਨੂੰ ਸਮਾਜ ਬਾਰੇ ਪਤਾ ਹੀ ਕੁਛ ਨਹੀਂ, ਉਹਦੇ ਕੋਲ ਬੁਲਵਾਇਆ ਜਾਂਦਾ, ਫਿਰ ਉਹਨੂੰ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ, ਫਿਰ ਉਹਦੇ ਤੋਂ ਵਿਊ ਚੁੱਕੇ ਜਾਂਦੇ ਆ। ਮਤਲਬ ਆਹ ਦੋ ਤਿੰਨ ਮੈਂ ਲਗਾਤਾਰ, ਇੱਕ ਆ ਕੋਈ ਬਿਹਾਰੀ ਸਿੱਖ ਸੀ ਮੇਰਾ ਮਤਲਬ ਭਰਾ, ਚਲੋ ਅੱਜ ਕੱਲ੍ਹ ਉਹਦਾ ਟਰੈਂਡ ਚੱਲ ਪਿਆ। ਮਤਲਬ ਕੁਛ ਸਮਝ ਨਹੀਂ ਲੱਗਦੀ ਵੀ ਸਮਾਜ ਕਿੱਧਰ ਨੂੰ ਤੁਰ ਪਿਆ। ਸਾਡਾ ਆਪਣਾ ਵੀ ਸਾਰੇ ਸਮਾਜ ਦਾ ਕਸੂਰ ਹੈ ਇਹਦੇ ਵਿੱਚ। ਬਾਕੀ ਸਿੰਗਰ ਸਾਰੇ ਵਧੀਆ ਗਾ ਰਹੇ ਨੇ ਭਾਜੀ, ਬਹੁਤ ਵਧੀਆ ਕੰਮ ਹੋ ਰਿਹਾ, ਟੌਪ ਤੋਂ ਟੌਪ ਦੇ ਗਾਣੇ ਆ ਰਹੇ ਆ। ਮੇਰਾ ਤਾਂ ਇਹੀ ਆ ਕਿ ਪੰਜਾਬ ਅਤੇ ਪੰਜਾਬੀਅਤ ਨੂੰ ਜਿੰਦਾ ਰੱਖਿਓ, ਇਹਦਾ ਝੰਡਾ ਬੁਲੰਦ ਰੱਖਿਓ, ਬਾਕੀ ਚੱਕ ਦਿਓ ਫੱਟੇ ਜੀ।
ਤੇ ਇਹ ਸੀ ਜੀ ਪੰਜਾਬੀ ਗਾਇਕ ਤੇ ਲੇਖਕ ਜਿੰਦ ਕਾਹਲੋਂ, ਜਿਨ੍ਹਾਂ ਨੇ ਕਈ ਗੀਤ ਗਾਏ ਨੇ। ਸੁਨੇਹਾ ਇਹੀ ਦਿੱਤਾ ਹੈ ਕਿ ਚੰਗੀ ਗਾਇਕੀ ਸੁਣੋ, ਚੰਗੀ ਗਾਇਕੀ ਗਾਓ, ਜਿਹੜੀ ਪਰਿਵਾਰਾਂ ਵਿੱਚ ਸੁਣੀ ਜਾ ਸਕੇ, ਤਾਂ ਕਿ ਪੰਜਾਬ ਪੰਜਾਬੀਅਤ ਨੂੰ ਜਿੰਦਾ ਰੱਖਿਆ ਜਾ ਸਕੇ। ਵੇਖਦੇ ਰਹੋ Parshawan ਚੈਨਲ।